ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ ਆਸਟ੍ਰੇਲੀਆ ਤੇ ਅੱਜ ਅਸੀਂ ਪਹੁੰਚੇ ਹਾਂ ਜੀ ਬ੍ਰਦਰਸ ਵੇਲੀ ਡੈਨੀਨੋਂਗ, ਜਿੱਥੇ ਚੱਲ ਰਿਹਾ ਜੀ ਸਪਾਂਸਰ ਮੀਟ। ਸਪਾਂਸਰਸ ਕਹਿ ਲਈਏ, ਚਾਹੇ ਉਹ ਭਰਾ ਕਹਿ ਲਈਏ, ਜਿਨ੍ਹਾਂ ਨੇ ਲਗਾਤਾਰ ਪਿਛਲੇ ਗਿਆਰਾਂ ਸਾਲਾਂ ਤੋਂ ਸਾਥ ਦਿੱਤਾ M C C L ਦੀ ਪੂਰੀ ਟੀਮ ਦਾ। ਮੇਰੇ ਨਾਲ ਬਾਈ ਕਮਲ ਪ੍ਰਤਾਪ ਗੋਲਡੀ ਨੇ ਅ, ਔਰ ਮੇਰੇ ਨਾਲ ਸਨੀ ਬਾਈ ਨੇ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਪਹਿਲਾਂ M C C L league ਬਾਰੇ ਔਰ ਫਿਰ ਉਸ ਤੋਂ ਬਾਅਦ ਜਿਹੜੇ ਬਾਈ ਹੁਣ ਦੇ ਬਿਜ਼ਨਸ ਉਹਨਾਂ ਬਾਰੇ ਵੀ। ਅ, ਮੁਬਾਰਕਾਂ ਬਾਈ, ਗਿਆਰਾਂ ਸਾਲ ਲਗਾਤਾਰ ਹੋ ਗਏ ਨੇ, ਪੰਜਾਬ ਟੀਵੀ ਤੇ ਸਵਾਗਤ ਆ। ਅ, ਸ਼ੁਰੂਆਤ ਜੇ ਆਪਾਂ ਕਰੀਏ M C C L ਤੋਂ, ਅ, ਗਿਆਰਾਂ ਸਾਲ ਕਿਵੇਂ ਦਾ ਰਿਹਾ ਸਫ਼ਰ?
ਅ, ਹਾਂਜੀ, ਗਿਆਰਾਂ ਸਾਲ, ਅੱਜ ਗਿਆਰ੍ਹਵਾਂ ਸਾਲ ਚੱਲ ਰਿਹਾ M C C L ਦਾ। ਅ, ਅੱਜ ਸੈਮੀਫਾਈਨਲ ਹੋ ਕੇ ਹਟੇ ਨੇ, ਨੈਕਸਟ ਵੀਕ ਫਾਈਨਲ ਨੇ ਤੇ this year forty forty-two teams have been participated। ਉਹਨਾਂ ਵਿੱਚੋਂ ਅੱਜ ਚਾਰ ਟੀਮਾਂ ਅੱਗੇ ਜਾ ਕੇ ਫਾਈਨਲ 'ਚ ਖੇਡਣਗੀਆਂ। ਇਹਦਾ ਮਤਲਬ ਕਿ ਦੋ ਫਾਈਨਲ ਹੋਣਗੇ, ਇੱਕ ਫਾਈਨਲ ਸਵੇਰੇ ਦਸ ਵਜੇ ਤੇ ਇੱਕ ਫਾਈਨਲ ਇੱਕ ਵਜੇ ਹੋਏਗਾ। ਤੇ ਆਪਾਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਪਲੀਜ਼ ਉੱਥੇ ਆਓ। ਫਾਈਨਲ ਹੋਏਗਾ ਕਾਰਲਾਈਸ ਪਾਰਕ ਬਾਈ ਤਰੀਕ ਨੂੰ, ਸੰਡੇ ਨੂੰ, ਇੱਕ ਦਸ ਵਜੇ ਤੇ ਇੱਕ ਇੱਕ ਵਜੇ।
ਇਹ ਬਈ ਦੋ ਦੋ ਲੀਗ, ਮਤਲਬ ਦੋ ਗ੍ਰੇਡ ਦੇ ਹਿਸਾਬ ਨਾਲ ਆਪਣੇ ਦੋ ਫਾਈਨਲ ਨੇ?
ਹਾਂਜੀ, ਅ, ਹੋਇਆ ਕੀ ਸੀ, ਜੇ ਆਪਾਂ ਵੇਖਿਆ ਕਿ ਕਈ ਟੀਮਾਂ ਕਾਫੀ ਸਟਰੋਂਗ ਸੀਗੀ ਤੇ ਕਈ ਟੀਮਾਂ ਇੰਨੀਆਂ ਸਟਰੋਂਗ ਨਹੀਂ ਹੋਣ ਕਰਕੇ ਕਿ ਆਪਾਂ ਵੇਖਿਆ ਕਿ ਇੱਕ ਇੱਕ ਪਾਸੇ ਦਾ ਮੈਚ ਚਲੇ ਜਾਂਦੇ ਸੀ। So to balance even out ਆਪਾਂ ਕੀ ਕੀਤਾ, ਦੋ ਗ੍ਰੇਡ ਬਣਾਤੇ। ਜਿਹੜੀਆਂ ਮੋ ਜ਼ਿਆਦਾ ਸਟਰੋਂਗ ਟੀਮਾਂ ਸੀ, ਇੱਕ ਗ੍ਰੇਡ 'ਚ ਪਾਤੀਆਂ ਤੇ ਜਿਹੜੀਆਂ ਠੀਕ ਠਾਕ ਸੀ ਟੀਮਾਂ, ਜਿਹੜੀਆਂ ਇੱਕ ਦੂਜੇ ਵਾਸਤੇ ਕੰਪੀਟੀਟਿਵ ਟੀਮਾਂ ਸੀ, ਉਹਨਾਂ ਨੂੰ ਆਪਾਂ ਗ੍ਰੇਡ ਟੂ 'ਚ ਪਾ ਦਿੱਤਾ ਕਿ ਤਾਂ ਕਿ ਕੰਪੀਟੀਸ਼ਨ ਇੱਕ ਵਧੀਆ ਤਰੀਕੇ ਨਾਲ ਲੜਿਆ ਜਾਵੇ ਤੇ ਖੇਡਿਆ ਜਾਵੇ ਤੇ ਸਾਰਿਆਂ ਵਾਸਤੇ ਫੇਅਰ ਕ੍ਰਿਕਟ ਹੋਵੇ।
ਔਰ ਦੇਖਣ ਵਾਲਿਆਂ ਨੂੰ ਵੀ ਮਜ਼ਾ ਤਾਂ ਹੀ ਆਉਂਦਾ, ਆਪਾਂ ਦੇਖਦੇ ਜਦੋਂ ਵੀ ਬਰਾਬਰ ਦੀਆਂ ਟੀਮਾਂ ਦੀ ਟੱਕਰ ਆ। ਕਿਹੜੀ ਕਿਹੜੀਆਂ ਟੀਮਾਂ ਨੇ ਅ, ਗੋਲਡੀ ਬਾਈ, ਜਿਹੜੀਆਂ ਆਪਾਂ ਫਾਈਨਲ ਦੇ ਵਿੱਚ ਜੇ ਗੱਲ ਕਰੀਏ?
ਹਾਂਜੀ, ਫਾਈਨਲ 'ਚ ਚਾਰ ਟੀਮਾਂ ਪਹੁੰਚੀਆਂ ਨੇ ਜੀ। ਗ੍ਰੇਡ ਵਨ ਵਿੱਚ manual bulls and star club, ਦੋਵੇਂ ਹੀ ਬਿਹਤਰੀਨ ਤੇ ਸ਼ਾਨਦਾਰ ਟੀਮਾਂ ਨੇ। ਮੈਨੂੰ ਲੱਗਦਾ ਕਿ ਬੈਸਟ ਮੈਚ ਹੋਏਗਾ ਸੰਡੇ, ਜਿਹੜਾ ਆਉਣ ਵਾਲੇ ਸੰਡੇ 'ਚ। ਤੇ ਦੂਸਰੇ ਪਾਸੇ ਉਹ ਵੀ ਘੱਟ ਨਹੀਂ, ਉਹਨੇ ਇੱਕ ਰਾਇਲ ਸਟ੍ਰਾਈਕਰ ਗ੍ਰੇਡ ਟੂ 'ਚ ਤੇ ਨਾਲ ਪੰਜਾਬ ਇਲੈਵਨ। ਜਿਹੜੀ ਪੰਜਾਬ ਇਲੈਵਨ ਟੀਮ ਹੈ, ਸਪੈਸ਼ਲੀ ਉਹ ਨਾਰਥ ਤੋਂ ਟੀਮ ਆ ਰਹੀ ਹੈ। ਸਾਰੇ ਮੈਚ ਨਾਰਥ ਤੋਂ ਖੇਡਦੇ ਆ ਕੇ, ਜਿਹੜਾ ਕਿ ਬੜਾ ਹੀ ਵੱਡਾ ਡੈਡੀਕੇਟ ਡੈਡੀਕੇਸ਼ਨ ਹੈ ਪਲੇਅਰਾਂ ਦੀ, ਸਪੈਸ਼ਲੀ ਇੰਨੀ ਦੂਰੋਂ ਆ ਕੇ ਖੇਡਦੇ। ਅੱਜ ਕੱਲ੍ਹ ਇੰਨੇ ਬਿਜ਼ੀ ਰੋਜ਼ਾਨਾ ਵਿੱਚ ਕਿਤੇ ਜਾਇਆ ਨਹੀਂ ਜਾਂਦਾ, ਪਰ it's very good ਕਿ ਉੱਥੋਂ ਆ ਕੇ ਸਾਡੀ ਲੀਗ 'ਚ ਪਾਰਟੀਸਪੇਟ ਕਰ ਰਹੇ ਕਰ ਰਹੇ ਨੇ। ਸਾਡੇ ਲਈ ਮਾਣ ਵਾਲੀ ਗੱਲ ਹੈ।
ਬਿਲਕੁਲ ਬਾਈ, ਪਰ ਇਹ ਵੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਇੰਨੇ ਸਾਲਾਂ ਤੋਂ ਲਗਾਤਾਰ ਕਰਵਾ ਰਹੇ ਹੋ ਔਰ ਅ, ਪੰਜਾਬ ਟੀਵੀ ਦੀ ਟੀਮ ਦੇ ਤੌਰ ਤੇ ਅਸੀਂ ਹਰ ਵਾਰ ਵਿਟਨੈਸ ਕਰਦੇ ਹਾਂ, ਬਹੁਤ ਸੋਹਣੇ ਪ੍ਰਬੰਧ ਹੁੰਦੇ ਆ ਔਰ ਔਨ ਟਾਈਮ ਸਟਾਰਟ ਹੁੰਦਾ ਔਰ ਪਲੇਅਰਾਂ ਦੀ ਜਿਹੜੀ ਅ, ਆਪਾਂ ਕਹਿ ਲਈਏ ਵੀ ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਨਹੀਂ ਹੁੰਦੀ। ਜੇ ਆਪਾਂ ਗੱਲ ਕਰੀਏ ਉਹਨਾਂ ਭਰਾਵਾਂ ਦੀ ਜਿਨ੍ਹਾਂ ਨੇ ਹ- ਲਗਾਤਾਰ ਤੁਹਾਡਾ ਸਾਥ ਦਿੱਤਾ ਐਜ ਸਪਾਂਸਰ, ਉਹ ਵੀ ਆਪਾਂ ਅ, ਭੁੱਲ ਨਹੀਂ ਸਕਦੇ। ਅੱਜ ਵੀ ਆਪਾਂ ਇੱਥੇ ਇਕੱਠੇ ਤਾਂ ਹੀ ਹੋਏ ਕਿ ਉਹਨਾਂ ਦਾ ਤੁਸੀਂ thank you ਕਰ ਸਕੋ।
ਹਾਂਜੀ, ਡੈਫੀਨਿਟਲੀ ਮੈਂ ਮੈਂ ਕਹੂੰਗਾ ਸਾਰੇ ਸਪਾਂਸਰ ਸਪਾਂਸਰ ਵੀ ਨੇ, ਭਰਾ ਵੀ ਨੇ ਜੀ। ਇਹ ਜਿਹੜੀ ਲੀਗ ਦੀ ਬੈਕਬੋਨ ਨੇ ਜੀ। ਬਿਨਾਂ ਦੇ ਸਪੋਰਟ ਤੋਂ, ਬਿਨਾਂ ਦੇ ਸਹਿਯੋਗ ਤੋਂ ਅਸੀਂ ਨਹੀਂ ਲੱਗਦਾ ਕਿ ਆਪਾਂ ਇਹ ਲੀਗ ਚਲਾ ਸਕਦੇ ਇੰਨੇ ਸਾਲ, ਕਿਉਂਕਿ ਤੁਹਾਨੂੰ ਸਹਿਯੋਗ, ਸਪੋਰਟ ਦੀ ਤੇ ਹੌਸਲੇ ਦੀ ਲੋੜ ਹਮੇਸ਼ਾ ਹੀ ਪੈਂਦੀ ਹੈ ਤੇ ਇਹਨਾਂ ਨੇ ਸਾਡਾ ਸ਼ੁਰੂ ਤੋਂ ਸਹਿਯੋਗ ਦਿੱਤਾ ਤੇ ਆਪਾਂ ਉਮੀਦ ਕਰਦੇ ਹਾਂ ਹਮੇਸ਼ਾ ਸਾਥ ਦਿੰਦੇ ਰਹਿਣਗੇ। ਤੇ ਸਾਰੇ ਸਪਾਂਸਰਾਂ ਦਾ, ਸਾਰੇ ਵੀਰ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ।
ਬਿਲਕੁਲ ਜੀ, ਧੰਨਵਾਦ।
ਅ, ਤੁਹਾਡਾ ਵੀ ਗੋਲਡੀ ਬਈ, ਆਪਾਂ ਹੁਣ ਗੱਲ ਕਰਾਂਗੇ ਤੁਹਾਡੇ ਬਿਜ਼ਨਸ ਬਾਰੇ, ਸੁਪਰੀਮ ਇਮੀਗ੍ਰੇਸ਼ਨ ਕੰਸਲਟੈਂਟਸ। ਜੇ ਆਪਾਂ ਗੱਲ ਕਰੀਏ, ਲੀਗ ਤਾਂ ਤੁਸੀਂ ਇੰਨੇ ਸਾਲਾਂ ਤੋਂ ਕਰਵਾ ਹੀ ਰਹੇ ਸੀ, ਐਜ਼ ਏ ਬਿਜ਼ਨਸ ਇੱਕ ਵੈਂਚਰ ਨਾਲ ਜੁੜਿਆ, ਇਹਦੇ ਬਾਰੇ ਵੀ ਆਪਾਂ ਜ਼ਰੂਰ ਦੱਸੀਏ ਵੀ ਕਿਹੜੀਆਂ ਕਿਹੜੀਆਂ ਸਰਵਿਸ ਨੇ ਔਰ ਜੇ ਕਿਸੇ ਭੈਣ ਭਰਾ ਨੇ ਇਹ ਸਰਵਿਸ ਲੈਣੀ ਤਾਂ ਆਪਾਂ ਨੂੰ ਸੰਪਰਕ ਕਿੱਥੇ ਕਰ ਸਕਦੇ?
ਜ਼ਰੂਰ ਜੀ। ਅ, ਪਹਿਲਾਂ ਮੈਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸਦਾ। ਮੈਨੂੰ ਬਾਰਾਂ ਸਾਲ ਹੋ ਗਏ ਜੀ ਮੈਂ ਜੌਬ ਕਰਦਿਆਂ। ਟੈਲਸਟਰਾ ਜੌਬ ਕੀਤੀ, ਐਨਬੀਐਨ ਜੌਬ ਕੀਤੀ ਤੇ ਕਾਫੀ ਦੇਰ ਤੋਂ ਮੇਰਾ ਰੁਝਾਨ ਸੀ ਇਮੀਗ੍ਰੇਸ਼ਨ ਵੱਲ ਤੇ ਕਾਫੀ ਦੇਰ ਤੋਂ ਮੈਂ ਵੀਜ਼ੇ ਲੋਕਾਂ ਦੇ ਅਪਲਾਈ ਕਰ ਰਿਹਾ ਸੀ, but then I have a thought ਕਿ ਲੈਟਸ ਆਪਾਂ ਪ੍ਰੋਫੈਸ਼ਨਲ 'ਚ ਆ ਜਾਈਏ ਤੇ ਇਹਨਾਂ ਆਪਾਂ ਨੂੰ ਨੀਅਰਲੀ ਹੁਣ ਜੌਬ ਸ਼ੁਰੂ ਕੀਤਾ ਕਾਫੀ ਟਾਈਮ ਹੋ ਗਿਆ ਤੇ ਬਹੁਤ ਵਧੀਆ ਹੁੰਗਾਰਾ ਸੁਸਾਇਟੀ ਵੱਲੋਂ, ਭੈਣ ਭਰਾਵਾਂ ਵੱਲੋਂ, ਜਿਹੜਾ ਵਿਸ਼ਵਾਸ, ਜਿਹੜਾ ਪਿਆਰ ਉਹ ਦੇ ਰਹੇ ਨੇ ਤੇ ਬਹੁਤ ਹੀ ਸ਼ੁਕਰਾਨਾ ਉਹਨਾਂ ਦਾ। ਬਾਕੀ ਆਪਾਂ ਵੀਜ਼ੇ ਇਮੀਗ੍ਰੇਸ਼ਨ ਦੀ ਗੱਲ ਕਰ ਲਓ ਜੀ, ਹਰ ਤਰ੍ਹਾਂ ਦੇ ਵੀਜ਼ੇ ਆਪਾਂ ਅਪਲਾਈ ਕਰੀਦੇ ਆ। ਵਰਸਾਟਾਈਲ ਹੈ, it's not we are specialize in one visa, we can apply each and every visa ਜਿਹੜੀ ਲੋੜ ਹੈ। ਉਹ 'ਚ ਤੁਸੀਂ ਜਨਰਲ ਸਕਿਲਡ ਵੀਜ਼ਾ ਲਾ ਲਓ, EMPLOYER sponsor ਲਗਾ ਲਓ, A A T ਲਗਾ ਲਓ, ਪਾਰਟਨਰ ਵੀਜ਼ਾ ਲਗਾ ਲਓ, ਪੇਰੈਂਟ ਵੀਜ਼ਾ ਲਗਾ ਲਓ, ਅ, ਜਿੰਨੇ ਕਿਸੇ ਵੀ ਤਰ੍ਹਾਂ ਦੇ ਵੀਜ਼ਾ ਜਿਹੜੇ ਹੈ ਨੇ ਉਹ ਆਪਾਂ ਅਪਲਾਈ ਕਰਦੇ ਹਾਂ। ਤੇ ਜਿਹੜੇ ਵੀ ਕਿਸੇ ਵੀ ਭਰਾ ਨੂੰ, ਭੈਣ ਭਰਾ ਨੂੰ ਸਾਡੀ ਲੋੜ ਹੋਵੇ, ਪਲੀਜ਼ ਸਾਨੂੰ ਅ, ਮੌਕਾ ਦਿਓ ਤਾਂ ਆਪਾਂ ਬੜੇ ਹੀ ਬਿਹਤਰੀਨ ਢੰਗ ਨਾਲ ਤੇ ਵਧੀਆ ਤੇ ਜੈਨੂਅਨੈਸ ਨਾਲ ਤੁਹਾਡਾ ਵੀਜ਼ਾ ਹੈਂਡਲ ਕਰਾਂਗੇ।
ਬਿਲਕੁਲ ਜੀ, ਤੇ ਜਦੋਂ ਵੀਜ਼ਾ ਲੈ ਕੇ ਤੁਸੀਂ ਆਸਟ੍ਰੇਲੀਆ ਆ ਗਏ ਤੇ ਫਿਰ ਜੇ ਤੁਹਾਨੂੰ ਕਾਰ ਲੈਣੀ ਆ ਜਾਂ ਕਿਸੇ ਤਰ੍ਹਾਂ ਦਾ ਲੋਨ ਆ ਤਾਂ ਆਪਾਂ ਸਨੀ ਬਾਈ ਨਾਲ ਗੱਲ ਕਰਨੀ ਆ ਇੰਸਟੈਂਟ ਮਾਰਗੇਜ ਬ੍ਰੋਕਰ ਤੋਂ। ਸਨੀ ਸਦੇ ਬਾਈ ਨਾਲ ਵੀ ਸੰਪ- ਆਪਾਂ ਗੱਲਬਾਤ ਅ, ਕਰਦੇ ਆ। ਬਾਈ, ਮਾੜਾ ਜਿਹਾ ਆਪਾਂ ਆਪਣੇ ਬਿਜ਼ਨਸ ਬਾਰੇ ਵੀ ਦੱਸੀਏ ਕਿ ਕਿਸ ਤਰ੍ਹਾਂ ਦਾ ਜੇ ਲੋਨ ਚਾਹੀਦਾ, ਉਹਦੇ ਕੀ ਪ੍ਰੋਸੈਸ ਆ ਔਰ ਕਿੱਥੇ ਸੰਪਰਕ ਕੀਤਾ ਜਾ ਸਕਦਾ ਹੈ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸਨੀ ਸਹਿਦੇਵ ਹੈ। ਅ, ਮੈਨੂੰ ਤਿੰਨ ਸਾਲ ਹੋ ਗਏ ਜੀ ਮੋਰਗੇਜ ਇੰਡਸਟਰੀ ਨੂੰ ਕੰਮ ਕਰਦਿਆਂ ਨੂੰ।
ਜੀ
ਆਪਾਂ ਸਪੈਸ਼ਲਾਈਜ਼ ਨੇ home loan, asset finance, commercial loan, business loan, personal, ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਲੋਨ ਦੀ ਜ਼ਰੂਰਤ ਹੈ। ਤੇ ਆਪਣਾ ਆਫਿਸ ਹੈ ਜੀ ਇੱਕ ਕਲਾਈਡ ਨਾਰਥ, ਇੱਕ ਆਪਣਾ ਹਾਰਲਮ ਚ ਆਫਿਸ ਆ। ਅ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਹੈ ਜਾਂ ਕਿਸੇ ਨੂੰ ਹੋਮ ਲੋਨ ਦੀ ਜ਼ਰੂਰਤ ਹੈ ਤੇ ਕਿਸੇ ਨੇ ਪੰਜ ਪਰਸੈਂਟ ਜੇ ਲੋਨ ਕਰਾਉਣਾ, ਕਿਸੇ ਨੇ ਵੀਹ ਪਰਸੈਂਟ ਜੇ ਕਰਾਉਣਾ, ਉਹਦੇ ਲਈ ਹਰ ਸਰ ਹਰ ਤਰ੍ਹਾਂ ਦੀ ਸਰਵਿਸ ਆਪਣੀ ਅਵੇਲੇਬਲ ਹੈ ਕਲਾਈਡ ਨਾਰਥ 'ਚ।
ਅਮ ਜਿਹੜਾ ਮਾਰਕੀਟ ਚੱਲ ਰਹੀ ਹੈ ਬਈ, ਚੰਗੀ ਖਬਰ ਆ, ਅ, ਕਹਿ ਲਈਏ ਆਪਾਂ ਬਈ ਘਰਾਂ ਦੇ ਲੋਨ ਹੋਣੇ ਸ਼ੁਰੂ ਹੋਏ ਨੇ, ਘਰ ਵਿਕਣੇ ਸ਼ੁਰੂ ਹੋਏ ਨੇ। ਜਿਹੜੀ ਮਾਰਕੀਟ ਸਲੋ ਸੀ ਉਹਦਾ ਬਾਉਂਸ ਬੈਕ ਹੋ ਰਿਹਾ ਹੁਣ ਇਹਨਾਂ ਦਿਨਾਂ 'ਚ।
ਹਾਂਜੀ, ਜਦੋਂ ਮਾਰਕੀਟ ਸਲੋ ਹੁੰਦੀ ਹੈ ਜੀ, ਉਦੋਂ ਮੈਨੂੰ ਲੱਗਦਾ ਕਿ ਬਾਇੰਗ ਕਰਨਾ ਜ਼ਿਆਦਾ ਵਧੀਆ, ਕਿਉਂਕਿ ਮਾਰਕੀਟ ਦੇ ਘਰਾਂ ਦੇ ਪ੍ਰਾਈਸ ਡਾਊਨ ਹੁੰਦੇ ਆ, ਉਦੋਂ ਫਿਰ ਬਾਇੰਗ ਕਪੈਸਿਟੀ ਲੋਕਾਂ ਦੀ ਜ਼ਿਆਦਾ ਵੱਧ ਜਾਂਦੀ। ਜਦੋਂ ਪ੍ਰਾਈਸ ਜ਼ਿਆਦਾ ਵੱਧ ਜਾਂਦੇ, ਇੰਟਰਸਟ ਰੇਟ ਜ਼ਿਆਦਾ ਵੱਧ ਜਾਂਦੇ ਆ, ਫਿਰ ਲੋਕਾਂ ਦੀ ਬਾਇੰਗ ਕਪੈਸਿਟੀ ਘੱਟ ਜਾਂਦੀ ਜੀ। ਮੈਨੂੰ ਲੱਗਦਾ ਰਾਈਟ ਟਾਈਮ ਉਦੋਂ ਹੀ ਹੁੰਦਾ ਜਦੋਂ ਮਾਰਕੀਟ ਸਲੋ ਹੁੰਦੀ।
ਧੰਨਵਾਦ ਬਾਈ, ਮਿਹਰਬਾਨੀ ਜੀ। ਅ, ਸਨੀ ਬਾਈ ਤੇ ਗੋਲਡੀ ਬਾਈ ਨਾਲ ਆਪਾਂ ਗੱਲ ਕੀਤੀ ਹੈ। M C C L ਦੇ ਗਿਆਰਾਂ ਸਾਲ ਜਿਹੜੇ ਜਿਹੜਾ ਫਾਈਨਲ ਆ ਉਹ ਸੰਡੇ ਨੂੰ ਹੋਣਾ। ਸੋ ਆਪਾਂ ਕਹਿੰਦੇ ਮੈਲਬਰਨ ਮੇਲਿਆਂ ਦਾ ਸ਼ਹਿਰ ਆ, ਮੇਲੇ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ। ਅਗਰ ਤੁਸੀਂ cricket ਦਾ ਫਾਈਨਲ ਦੇਖਣਾ ਤਾਂ ਤੁਸੀਂ ਅ, ਜਿਹੜਾ ਆਉਣ ਵਾਲਾ ਐਤਵਾਰ ਆ ਉਦੋਂ ਪਹੁੰਚਣਾ ਤੇ ਦੋ ਜਿਹੜੇ ਬਹੁਤ ਸੋਹਣੇ ਸੋਹਣੇ ਫਾਈਨਲ ਹੋਣੇ ਨੇ। ਬਾਈ ਹੁਣਾਂ ਦੱਸਿਆ ਟੀਮਾਂ ਦੇ ਨਾਮ ਔਰ ਚਾਰੇ ਟੀਮਾਂ ਬਹੁਤ ਖੂਬਸੂਰਤ ਵਧੀਆ ਤਰੀਕੇ ਨਾਲ ਪਰਫਾਰਮ ਕਰਦੀਆਂ ਨੇ। ਸੋ ਤੁਸੀਂ ਜ਼ਰੂਰ ਪਹੁੰਚੋ ਜੀ ਫਾਈਨਲ ਤੇ ਤੇ ਦੇਖਦੇ ਰਹੋ ਪੰਜਾਬ ਟੀਵੀ ਆਸਟ੍ਰੇਲੀਆ। ਧੰਨਵਾਦ ਜੀ।